ਮੈਂ ਲਗਭਗ ਪਿਛਲੇ 5-10 ਦਿਨਾਂ ਤੋਂ ਇੱਕ ਕੰਚਨ ਕੁਮਾਰੀ ਨਾਮ ਦੀ ਬੱਚੀ ਦਾ ਕਤਲ ਦਾ ਮੁੱਦਾ ਪਾਕਿਆ ਤੇ ਜਿਹਨੂੰ ਇੱਕ ਧਾਰਮਿਕ ਰੂਪ ਦਿੱਤਾ ਜਾ ਰਿਹਾ ਜਿੱਥੇ ਅੱਜ ਗੁਰਦੁਆਰਾ ਸਾਹਿਬ ਦੇ ਇਤਿਹਾਸਕ ਸਥਾਨ ਗੁਰਦੁਆਰਾ ਅਲਮਗੀਰ ਸਾਹਿਬ ਦੇ ਗੇਟ ਤੇ ਅਮਨਤਪਾਲ ਬਦਮਾਸ਼ ਦੇ ਜਿਹੜੇ ਪੋਸਟਰ ਲਗਾ ਕੇ ਉਹਨੂੰ ਕੌਮ ਦਾ ਇੱਕ ਰੂਪ ਦਿੱਤਾ ਜਾ ਰਿਹਾ ਬੜਾ ਮੰਦ ਭਾਗਾ ਕਿਉਂਕਿ ਮੁੱਟਾ ਦਲ ਦੇ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਵੱਲੋਂ ਵੀ ਇਸ ਗਲੀ ਨਖੇਦੀ ਕੀ ਖਾਸਾ ਕਦੇ ਵੀ ਕਿਸੇ ਔਰਤ ਦਾ ਨਿਹੱਥੇ ਦਾ ਬੱਚੇ ਤੇ ਬਾਹਰ ਨਹੀਂ ਕਰਦਾ ਤੇ ਨਾਲ ਹੀ ਗੁਰਬਾਣੀ ਕੀ ਕਹਿੰਦੀ ਹੈ ਗੁਰਬਾਣੀ ਦਾ ਜੋ ਫਰਮਾਨ ਸੋ ਕਿਉ ਮੰਦਾ ਆਖੀ ਹੈ ਜਿਤ ਜੰਮੇ ਰਾਜਾਨ ਗੁਰੂ ਸਾਹਿਬ ਇਸ ਬਾਣੀ ਤੇ ਫਰਮਾਨ ਦੀ ਆਪਾਂ ਆਗਿਆ ਪਾਲਣਾ ਕਦੇ ਨਾਲ ਹੀ ਗੁਰੂ ਸਾਹਿਬ ਕੀ ਆਖਦੇ ਨੇ ਕਿਉਂਕਿ ਦੇਖ ਪਰਾਈਆਂ ਚੰਗੀਆਂ ਮਾਵਾ ਭੈਣਾ ਧੀਆ ਜਾਣੇ ਸੋ ਅੱਜ ਇੱਕ ਸੋਸ਼ਲ ਮੀਡੀਆ ਫਲੈਂਸਰ ਦਾ ਮਾਰ ਦੇਣਾ ਤੇ ਨਾਲ ਹੀ ਉਸ ਕਾਤਲ ਦਾ ਮਾਰਨੇ ਤੋਂ ਬਾਅਦ ਉਹਨੂੰ ਧੋਖੇ ਨਾਲ ਲੈ ਕੇ ਜਾਣਾ ਉਹਦੇ ਨਾਲ ਧੋਖਾ ਕਰਨਾ ਤੇ ਇੱਕ ਨਿਹੱਥੇ ਕੁੜੀ ਦਾ ਤਿੰਨ ਜਣਿਆਂ ਨੂੰ ਮਿਲ ਕੇ ਗਲਾ ਕੁੱਟ ਕੇ ਮਾਰਨ ਤੋਂ ਪਹਿਲਾਂ ਉਹਦਾ ਮੋਬਾਈਲ ਮੰਗਣਾ ਮੋਬਾਈਲ ਦੇ ਪਾਸਵਰਡ ਮੰਗਣੇ ਜਿਹਦੇ ਵਿੱਚ ਕਿਤੇ ਨਾ ਕਿਤੇ ਉਹ ਆਪਣੀਆਂ ਅਸ਼ਰੀਲ ਹਰਕਤਾਂ ਨੂੰ ਜਾਂ ਧਮਕੀਆਂ ਨੂੰ ਆਪਣੀ ਪ੍ਰਾਈਵੇਸੀ ਨੂੰ ਡਿਲੀਟ ਕਰਨ ਦੀ ਮੰਚਾਂ ਨੂੰ ਲੈ ਕੇ ਇਹ ਕਤਲ ਕੀਤਾ ਗਿਆ ਕਿਉਂਕਿ ਉਹ ਇੱਕ ਬਹਾਦਰ ਕੁੜੀ ਸੀ ਜਿਹਦੇ ਕਾਰਨ ਉਹ ਅੰਮ੍ਰਿਤਪਨ ਵਰਗੇ ਬਦਮਾਸ਼ਾਂ ਤੇ ਡਰਦੀ ਨਹੀਂ ਸੀ ਸੋ ਅੱਜ ਸਾਡੇ ਬਾਣੇ ਨੂੰ ਪੂਰੀ ਦੁਨੀਆ ਦੇ ਵਿੱਚ ਢਾ ਲਾਈ ਜਾ ਰਹੀ ਹੈ ਸਿੱਖਾਂ ਨੂੰ ਵੱਖ-ਵੱਖ ਟੰਗਾਂ ਦੇ ਨਾਲ ਬਦਨਾਮ ਕਰਨ ਦੀਆਂ ਇਹ ਜਿਹੜੀਆਂ ਕੋਸ਼ਿਸ਼ਾਂ ਨੇ ਬਾਹਰ ਬੈਠੇ ਜਿਹੜੇ ਸਾਡੇ ਪੰਜਾਬ ਨੂੰ ਤੋੜਨਾ ਚਾਹੁੰਦੇ ਨੇ ਉਹਨਾਂ ਦੀ ਇੱਕ ਚਾਲ ਆ ਜਿਹੜੇ ਅਮਰਤਪਾਲ ਮੈਰ ਨੂੰ ਸਪੋਰਟ ਕਰਦੇ ਨੇ ਉਹਨਾਂ ਨੂੰ ਆਪਣੇ ਪਰਿਵਾਰ ਦੇ ਵਿੱਚ ਆਪਣੇ ਅੰਦਰ ਝਾਕਣ ਦੀ ਲੋੜ ਹੈ ਤੇ ਜਿੱਥੇ ਗੁਰੂ ਘਰਾਂ ਦੇ ਗੇਟਾਂ ਤੇ ਅੱਜ ਪੋਸਟਰ ਲੱਗੇ ਨੇ ਇੱਕ ਪੂਰੇ ਮੈਂ ਕਹਿੰਦਾ ਵਿਸ਼ਵ ਵਾਸਤੇ ਪੂਰੀ ਦੁਨੀਆ ਨੂੰ ਜਿਹੜਾ ਸਾਂਝੀ ਵਾਰਤਾ ਦਾ ਸੁਨੇਹਾ ਜਿੱਥੇ ਸਾਰਿਆਂ ਨੂੰ ਸਾਂਝੀ ਗੱਲ ਕੀਤੀ ਜਾਂਦੀ ਹੈ ਉੱਥੇ ਤੇ ਅਜਿਹੇ ਫਰਮਾਨ ਆਉਣੇ ਸਾਡੇ ਬਾਤੇ ਬੜੀ ਦੁੱਖਦਾਈ ਗੱਲ ਆ ਕਿ ਸਿੱਖ ਕਿੱਧਰ ਨੂੰ ਜਾ ਰਹੇ ਨੇ ਕਿਉਂਕਿ ਲੰਮੇ ਸਮੇਂ ਤੋਂ ਹਮੇਸ਼ਾ ਮੈਂ ਕਹਿੰਦਾ ਆ ਰਿਹਾ ਕਿ ਸਾਡਾ ਪੰਜਾਬ ਜਿਹੜਾ ਹੈਗਾ ਅੱਜ ਕ੍ਰਿਸ਼ਚਨ ਬਣਦਾ ਜਾ ਰਿਹਾ ਸਾਡੀਆਂ ਕੁੜੀਆਂ ਮੁਸਲਮਾਨ ਬਣਦੀਆਂ ਜਾ ਰਹੀਆਂ ਯੂਕੇ ਦੇ ਕੈਨੇਡਾ ਦੇ ਵਿੱਚ ਅਕੀ ਸਿਸ ਖੰਡਾ ਰੋਲਾ ਇਹ ਤੇ ਇੰਗੇਜਡ ਕਦੇ ਕੋਈ ਆਵਾਜ਼ ਨਹੀਂ ਚੱਕੀ ਜਾਂਦੀ ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਦੇ ਵਿੱਚ ਤੇ ਦੂਸਰਾ ਗੈਂਗਸਟਰ ਪੁਨੇ ਨੇ ਮਾਰ ਲਿਆ ਅੱਜ ਤਕਰੀਬਨ ਪੰਜਾਬ ਦੇ ਲੋਕ ਚਾਹੁੰਦੇ ਨੇ ਕਿ ਕੋਈ ਅੱਛਾ ਸਵਿਧਾਨ ਅੱਗੇ ਆਵੇ ਜਿਹਦੇ ਤਹਿਤ ਜਿੱਥੇ ਅਸ਼ਰੀਰਤਾ ਰੁਕੇ ਪਰ ਸਾਡੇ ਜਿਹੜੇ ਇਹ ਜਿਹੜੇ ਬਦਮਾਸ਼ ਨੇ ਕਿਤੇ ਗੁੱਟ ਵੱਡੇ ਜਾਂਦੇ ਨੇ ਕਿਤੇ ਕਿਸੇ ਦਾ ਗਲਾ ਵੱਡਿਆ ਜਾਂਦਾ ਕਿਸੇ ਨੂੰ ਧਮਕਾਇਆ ਜਾਂਦਾ ਖਾਲਸੇ ਦਾ ਇਹ ਕੰਮ ਨਹੀਂ ਹੈਗਾ ਸੋ ਮੈਂ ਇਹ ਹੀ ਕਹਾਂਗਾ ਜਿਹੜੇ ਲੋਕ ਉਹਦੀਆਂ ਫੋਟੋਆਂ ਲਗਾ ਰਹੇ ਨੇ ਜਿਹੜੇ ਉਹਨੂੰ ਹੀਰੋ ਬਣਾ ਰਹੇ ਨੇ ਉਹਨਾਂ ਦੇ ਬਰਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਕਿਉਂ ਪੰਜਵਾਂ ਬੁੱਢਾ ਦਾਦੇ ਮੁਖੀ ਦੀ ਉਮਾਲੋ ਫਰਮਾਨ ਦੀ ਵੀ ਉਲੰਘਣਾ ਕੀਤੀ ਜਾ ਰਹੀ ਆ ਸੋ ਜਿੰਨੇ ਵੀ ਅੱਜ ਪੂਰੀ ਦੁਨੀਆ ਦੇ ਵਿੱਚ ਬੈਠਣ ਵਾਲੇ ਸਿੱਖ ਨੇ ਜਿਹੜੇ ਸਿੱਖੀ ਤੋਂ ਚਿੰਤਤ ਨੇ ਕੀ ਉਹ ਅਜਿਹੇ ਜਿਹੜੇ ਬਦਮਾਸ਼ ਜਿਹੜਾ ਕਿਸੇ ਨੂੰ ਮਾਰ ਕੇ ਪਕੌੜਾ ਹੋ ਜਾਣਾ ਅੱਜ ਉਹ ਕਿਹੜੀ ਖੱਡ ਵਿੱਚ ਲੁਕਿਆ ਉਹਨੂੰ ਕੱਢ ਕੇ ਲੈ ਕੇ ਆਉਣਾ ਤੇ ਦੂਸਰਾ ਵੱਖ-ਵੱਖ ਜਥੇਬੰਦੀਆਂ ਵੱਲੋਂ ਦਾਸ ਨੂੰ ਮੇਰੇ ਪਰਿਵਾਰ ਨੂੰ ਟਾਰਗੇਟ ਕਰਕੇ ਉਹਨਾਂ ਬਾਰੇ ਅਪਸ਼ਬਦ ਵਰਤੇ ਜਾ ਰਹੇ ਨੇ ਤੇ ਨਾਲ ਹੀ ਕਿੰਨੇ ਕ ਲੋਕ ਨੇ ਜਿਹੜੇ ਮੇਰੇ ਪਰਿਵਾਰ ਬਾਰੇ ਜਾਣਦੇ ਨੇ ਕਿੰਨੇ ਕ ਉਹ ਲੋਕ ਨੇ ਅੱਜ ਖਾਲਸਾ ਕਿਥੇ ਆਪਣੇ ਕਮਰ ਕੱਸੇ ਤਲਵਾਰ ਰੱਖਦਾ ਸੀ ਅੱਜ ਉਹ ਜਿਹੜਾ ਰਾਜਾ ਰਾਜ ਸਿੰਘ ਜੋ ਇੱਕ ਬੀਬੀ ਨੂੰ ਆਪਣੇ ਕਮਰ ਕੱਸੇ ਦੀ ਢਾਲ ਬਣਾ ਕੇ ਹਰਜੀਤ ਸਿੰਘ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਮੈਂ ਰਾਜਾ ਰਾਜ ਸਿੰਘ ਨੂੰ ਬੇਨਤੀ ਕਰਦਾ ਜੇ ਤੇਰੇ ਵਿੱਚ ਇੰਨਾ ਹੀ ਦਾਮਾ ਤੈਨੂੰ ਇੰਨਾ ਹੀ ਹਮਦਰਦੀ ਆ ਤੇਰੇ ਤੇ 2 ਕਿਲੋਮੀਟਰ ਤੇ ਮੇਰੀ ਰਹਿائش ਆ ਤੇਰੇ ਲਗਦੇ ਹੀ ਮੇਰੇ ਉੱਥੇ ਪੁਲਿਸ ਸਟੇਸ਼ਨ ਤੂੰ ਉਸ ਬੀਬੀ ਨੂੰ ਲੈ ਕੇ ਇੱਕ ਵੀ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਕੰਪਲੀਟ ਕਰ ਰਾਜਾ ਰਾਜ ਸਿੰਘ ਆਪਣੇ ਬਾਣੇ ਨੂੰ ਜਾਂ ਖੋਲਦੇ ਜਾਂ ਆਪਣਾ ਦਮਾਲਾ ਵਧਾ ਦੇ ਨਹੀਂ ਜੇ ਤੂੰ ਆਪਣੇ ਗੁਰੂ ਨੂੰ ਸਮਾਪੇ ਤਾਂ ਜੇ ਤੂੰ ਸੱਚ ਦਾ ਹੈਂ ਤਾਂ ਉਸ ਬੀਬੀ ਦੇ ਨਾਲ ਕਿਸੇ ਵੀ ਥਾਣੇ ਦੀ ਅੱਜ ਤੱਕ ਕੋਈ ਮੈਨੂੰ ਤੂੰ ਆਪਣੀ ਫੋਟੋ ਤੇ ਜਾਂ ਵੀਡੀਓ ਦਿਖਾ ਦੇ ਜਿੱਥੇ ਤੂੰ ਗਿਆ ਹੋਵੇਂ ਸਿਰਫ ਮੀਡੀਆ ਦੇ ਵਿੱਚ ਉਹ ਛਾਲ ਕੇ ਮੇਰੇ ਕਿਰਦਾਰ ਨੂੰ ਮੈਨੂੰ ਬਦਨਾਮ ਕਰਨੀਆਂ ਸ਼ਾਦਸ਼ੀਆਂ ਜੋ ਕਰ ਰਹੇ ਹੈ ਇਹਨੂੰ ਪੂਰੀ ਦੁਨੀਆ ਪਿਛਲੇ ਲੰਬੇ ਸਮੇਂ ਤੋਂ ਜਾਲਦੀਆਂ ਕਿਉਂਕਿ ਤੂੰ ਤਲਵਾਰ ਬਣਾ ਕੇ ਇੱਕ ਬੀਬੀ ਨੂੰ ਢਾਲ ਬਣਾ ਕੇ ਕਿਉਂ ਸਹਾਰਾ ਲੈ ਰਹੇ ਆਂ ਮਰਦਾਂ ਵਾਲੀ ਗੱਲ ਕਰ ਜੇ ਤੂੰ ਜੰਮਿਆ ਆਪਣੀ ਮਾਂ ਦਾ ਜੇ ਰਾਜਾ ਰਾਸੀ ਤੂੰ ਆਪਣੀ ਮਾਂ ਦਾ ਕੁੱਖ ਤੋਂ ਜੰਮਿਆ ਜੇ ਤੂੰ ਆਪਣੇ ਬਾਪ ਦੀ ਔਲਾਦ ਹੈ ਰਾਜਾ ਰਾਜੇ ਸਿੰਘ ਤੇ ਜੇ ਤੂੰ ਇੱਕ ਬਾਪ ਦੀ ਔਲਾਦ ਹੈ ਜੇ ਤੇਰੇ ਵਿੱਚ ਇੰਨਾ ਹੀ ਦਮ ਹੈ ਤਾਂ ਫਿਰ ਉਸ ਬੀਬੀ ਨੂੰ ਲੈ ਕੇ ਤੂੰ ਥਾਣੇ ਜਾ ਕੇ ਉਹਦੀ ਪੜਤਾਲ ਕਰ ਤੈਨੂੰ ਪਤਾ ਲੱਗੇ ਕਿ ਸੱਚ ਕੀ ਹੈ ਨਹੀਂ ਬਾਣਾ ਉਤਾਰਦੀ ਨਹੀਂ ਦਵਾਰਾ ਕਿਤੇ ਮੇਰੇ ਅੰਗੇਸ਼ਤ ਕੋਈ ਵੀ ਅਪਸ਼ਬਦ ਬਤਿਆ ਤਾਂ ਤੇ ਮੈਂ ਤੈਨੂੰ ਕਾਨੂੰਨ ਦੇ ਜ਼ਰੀਏ ਫੇਰ ਤੈਨੂੰ ਮਿਲਾਂਗਾ ਨਹੀਂ ਆਪਣਾ ਇਹ ਬਾਣਾ ਵਧਾ ਕੇ ਆਪਣਾ ਕਿਤੇ ਵੀ ਗੁਰੂ ਘਰ ਦੇ ਵਿੱਚ ਬਿਠਾ ਦੀ ਤੈਨੂੰ ਕੋਈ ਵੀ ਅਧਿਕਾਰ ਨਹੀਂ ਅਰਬਾਂ ਖਰਬਾਂ ਕਹੌਣ ਵਾਲਾ ਨੰਗ ਤੇ ਮਲੰਗ ਵਾਲੀਆਂ ਗੱਲਾਂ ਨਾ ਕਰ ਜੇ ਤੈਂ ਮਾਂ ਦਾ ਦੁੱਧ ਪੀਤਾ ਆਪਣੀ ਉਸ ਬੀਬੀ ਨਰਿੰਦਰ ਕੌਰ ਨੂੰ ਨਾਲ ਲੈ ਜਾ ਕੇ ਥਾਣੇ ਦੇ ਵਿੱਚ ਜਾ ਕੇ ਪੜਤਾਲ ਕਰ ਫੇਰ ਮੇਰੇ ਨਾਲ ਗੱਲ ਕਰੀ ਮੇਰੀ ਮਾਂ ਨੂੰ ਮੇਰੀ ਭੈਣ ਨੂੰ ਮੇਰੇ ਬੱਚਿਆਂ ਨੂੰ ਗਾਲ੍ਹਾਂ ਕੱਢਣ ਤੋਂ ਪਹਿਲਾਂ ਇੱਕ ਵਾਰ ਆਪਣੇ ਬਾਪ ਦਾ ਹੋਣ ਦਾ ਆਪਣੀ ਮਾਂ ਦੀ ਕੁੱਖ ਦਾ ਜੰਮਿਆ ਆਪਣੀ ਧੀ ਦਾ ਜੰਮਿਆ ਤੂੰ ਇੱਕ ਗੇਲਾ ਸਬੂਤ ਦੇ ਦੇ ਕਿ ਤੂੰ ਗੁਰੂ ਦਾ ਖਾਲਸਾ ਹੈ ਤੂੰ ਜਾ ਕੇ ਉਹਦਾ ਆਪ ਚੰਡੀਗੜ੍ਹ ਦੇ ਵਿੱਚ ਸਬੰਧਤ ਥਾਣੇ ਸਬੰਧਤ ਐਸਐਸਪੀ ਕੋ ਪੜਤਾਲ ਕਰਨ ਨਾਲ ਜਾ ਕੇ ਇੱਕ ਵੀਡੀਓ ਖੜ ਕੇ ਉੱਥੇ ਪਾ ਕਿ ਅਸੀਂ ਇਹ ਪੜਤਾਲ ਕੀਤੀ ਆ ਇਹਦਾ ਇਹ ਸਿੱਟੇ ਨੇ ਮੈਨੂੰ ਬਦਨਾਮ ਕਰਨ ਦਾ ਕੋਈ ਨਹੀਂ ਜੰਮਿਆ ਨਾ ਹੀ ਹਰਜੀਤ ਸਿੰਘ ਨੇ ਅਜਿਹਾ ਕੋਈ ਮਾੜਾ ਕਰਮ ਕੀਤਾ ਲੇਕਿਨ ਮੈਂ ਇਹੀ ਕਹਾਂਗਾ ਕਿ ਅਸੀਂ ਔਰਤਾਂ ਦਾ ਅਤਿਆਚਾਰ ਨਹੀਂ ਹੋਣ ਦੇਣਾ ਅਸੀਂ ਔਰਤਾਂ ਨੂੰ ਬਦਨਾਮ ਨਹੀਂ ਹੋਣ ਦੇਣਾ ਅਸੀਂ ਉਹਨਾਂ ਬੱਚੀਆਂ ਨੂੰ ਵੀ ਕਹਾਂਗੇ ਤੁਸੀਂ ਅਜਿਹੀਆਂ ਹੱਦਾਂ ਨਾ ਕਰੋ ਜਿਸ ਨਾਲ ਸਮਾਜ ਦੇ ਵਿੱਚ ਸਾਡਾ ਕਿਰਦਾਰ ਖਰਾਬ ਹੋਵੇ ਤੁਸੀਂ ਸੱਚੀਆਂ ਸੋਹਣੀਆਂ ਸਾਡੀਆਂ ਧੀਆਂ ਨੇ ਤੁਹਾਨੂੰ ਪਰ ਅਸੀਂ ਮਰਨ ਵੀ ਨਾ ਬਦਮਾਸ਼ਾਂ ਦੇ ਜਰੀਏ ਦੇਣਾ ਅਮਰਪਾਲ ਆਪਣੀ ਪੁੱਖ ਦੇ ਮਾਂ ਦੀ ਪੁੱਖ ਨੂੰ ਅੱਜ ਬਦਨਾਮ ਕਰਕੇ ਜਿੱਥੇ ਲੋਕਿਆ ਉੱਥੇ ਨਿਕਲ ਕੇ ਅੱਜ ਸਿਲੰਡਰ ਕਰੇ ਫਿਰ ਦੇਖਦਾ ਤੂੰ ਕਿੱਡਾ ਮਾਨ ਦਾ ਜਾਇਆ